ਇਸ ਗੱਲ ਦਾ ਕਰਨ ਦਾ ਮੈਂ ਇਸ ਗੱਲ ਨੂੰ ਕਹਿੰਦਾ ਕਿ ਦੁਬਾਰਾ ਇਸ ਗੱਲ ਦਾ ਜ਼ਰੂਰ ਫੈਸਲਾ ਲਓ, ਕਰਨੇ ਪੰਚ ਲਓ, ਭਾਵੇਂ ਡੀਸੀ ਆ ਜਾਏ, ਭਾਵੇਂ ਪ੍ਰਧਾਨ ਮੰਤਰੀ ਆ ਜਾਏ।
ਘੰਟੇ ਦਾ ਪਿੰਡ ਵਿੱਚ ਸਰਕਾਰ ਦੀ ਇੱਕ ਨਾਲ ਇੱਟ ਖੜਕ ਜਾਣੀ ਚਾਹੀਦੀ ਹੈ।
ਗੇਟ ਬਣਾਈ ਵਾ ਬੱਚੇ ਦੀ ਤੁਸੀਂ।
ਜਿੱਥੇ ਬੈਠਾ ਹੀ ਕੋਲਪੁਰ ਦਾ ਪਿੰਡ ਜਿਹੜਾ ਇਹ ਫੈਸਲਾ ਲਵੇ, ਉਹਦੀ ਜ਼ਿੰਮੇਵਾਰੀ ਕੋਲਪੁਰ ਪਿੰਡ ਚੁੱਕੇ।
ਹੁਣ ਤੁਸੀਂ ਇੱਥੇ ਬੈਠੇ ਹੋ ਕਿ ਕਾਹਦੇ ਲਈ ਬੈਠੇ ਹੋ?
ਵੀਰ ਜੀ, ਮੇਰੀ ਸੁਣੋ ਗੱਲ, ਅਸੀਂ ਸਾਰਿਆਂ ਤੋਂ ਤੁਹਾਡੀਆਂ ਭਾਵਨਾਵਾਂ ਸਮਝਦੇ ਹਾਂ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ, ਲੇਕਿਨ ਅਸੀਂ ਗੱਲ ਕਰ ਰਹੇ ਹਾਂ ਨਾ ਕਿ ਇੱਟ ਨਾਲ ਇੱਟ ਖੜਕਾਉਣ ਦੀ।
ਤੁਸੀਂ ਭੈਣ ਕਰਨੇ ਆ।
ਅਸੀਂ ਸਵੇਰ ਤੋਂ ਇੱਥੇ ਹਾਂ ਔਰ ਹਮੇਸ਼ਾ ਇਹ ਬੁੜੇ ਸਾਰੇ ਇੱਥੇ ਖਲੋਤੇ ਨੇ।
ਕੱਖ ਨਹੀਂ ਕਰਨਾ।
ਸਵੇਰੇ ਜਿਸ ਤਰ੍ਹਾਂ ਮੈਨੂੰ ਜਸਵੀਰ ਵੀਰ ਨੇ ਸਵੇਰੇ ਚਾਰ ਵਜੇ ਫੋਨ ਕੀਤਾ, ਮੈਂ ਉਸ ਟਾਈਮ ਦਾ ਇੱਥੇ ਆਇਆ।
ਚਾਰ ਵਜੇ ਘਰ ਤੋੜਨਾ ਹੁੰਦਾ ਜਾ ਕੇ, ਕੀ ਕੀਤਾ ਇੱਥੇ ਆ ਕੇ?
ਔਰ ਸੁਣੋ ਮੇਰੀ ਗੱਲ ਇੱਕ ਮਿੰਟ, ਘਰ ਤੋਂ ਇੱਕ ਮਿੰਟ, ਇੱਕ ਮਿੰਟ ਸੁਣੋ ਮੇਰੀ ਗੱਲ, ਸਪਸ਼ਟੀਕਰਨ ਨਹੀਂ ਮੈਂ ਦੇਣ ਲੱਗਾ ਨਾ ਮੈਂ।
ਢਾਣੀਆਂ ਢਾਈਆਂ ਇੱਥੇ, ਦਰੀਆਂ ਪਈਆਂ ਇੱਥੇ ਕੇ ਕੀਤਾ ਤੁਸੀਂ?
ਸੁਣੋ, ਜਿਹੜੀ ਗੱਲ ਜੋ ਕਰਨਾ ਨਾ, ਗੱਲ ਬਹਿ ਕੇ ਹੋਣੀ ਹੈ, ਇਹ ਨਹੀਂ ਹੈ ਕਿ ਅਸੀਂ ਹੁੱਲੜਬਾਜ਼ੀ ਕਰਕੇ ਗੱਲ ਕਰਨਾ ਕਰਦੀ, ਉਹ ਗੱਲ ਨਹੀਂ ਹੋਣੀ।
ਦਰੀਆਂ ਪਾ ਕੇ ਬੈਠੇ ਹੋ। ਕੱਖ ਨੀ, ਜਿੰਨਾ ਮਰਜ਼ੀ ਬਹਿ ਲਓ, ਜਿੰਨਾ ਮਰਜ਼ੀ ਬਹਿ ਲਓ, ਕੱਖ ਨਹੀਂ ਹੋਣਾ। ਜਿੰਨਾ ਮਰਜ਼ੀ ਬਹਿ ਲਓ ਤੁਸੀਂ, ਬਹਿ ਕੇ ਚਲੋ ਬਹਿ ਜਾਂਦੇ ਆ। ਰਾਤਾਂ ਪੂਰੇ ਰਾਤ ਦਿਨ ਰਾਤ ਬੈਠ ਕੇ ਕਿ ਨਿਕਲੇਗਾ ਰਿਜ਼ਲਟ, ਦੇਖ ਲਓ ਤੁਹਾਡੇ ਸਾਹਮਣੇ ਹੀ ਹੋਣਾ।
ਯਾਰ ਗੱਲ ਵੀ ਤਾਂ ਸੁਣੋ।
ਇਹ ਗੱਲ ਸੁਣਨਾ ਆਏ ਇੱਥੇ ਅਸੀਂ ਸਾਲੇ ਮੂੰਹ ਨੇ
ਇਹ ਏਦਾਂ ਕਰੋ, ਇੱਕ ਮਿੰਟ, ਤੁਸੀਂ ਲਿਆਓ, ਲਿਆਓ ਜੇਸੀਬੀ, ਲਿਆਓ ਜੇਸੀਬੀ, ਅਸੀਂ ਨਾਲ ਚੱਲ ਕਢਵਾਉਂਦੇ ਆ। ਜੇਸੀਬੀ ਲਿਆਓ।
ਲਿਆਓ ਤੁਸੀਂ, ਲਿਆਓ ਤੁਸੀਂ, ਕਹਿੰਦੇ ਨੀ ਮੌਤ ਮਾਰੋ ਤੁਸੀਂ, ਕਹਿੰਦੇ ਕਹਿੰਦੇ ਮੌਤ ਮਾਰੋ ਤੁਸੀਂ, ਕਹਿੰਦੇ ਮੌਤ ਮਾਰੋ ਕਹਿੰਦੇ ਮੌਤ ਮਾਰੋ।
ਤੇ ਕੌਣ ਕੌਣ ਲਿਆਏਗਾ ਜੇਸੀਬੀ? ਦੱਸੋ ਮੈਨੂੰ, ਕੌਣ ਲਿਆਏਗਾ? ਕੌਣ ਕੌਣ ਲਿਆਏਗਾ ਜੇਸੀਬੀ? ਲਿਆਓ ਜੇਸੀਬੀ। ਇਹੋ ਜ਼ਿੰਮੇਵਾਰੀ ਲੈਂਦੇ ਆ, ਜ਼ਿੰਮੇਵਾਰੀ ਮੈਂ ਲੈਣਾ ਆ, ਮੈਂ ਜ਼ਿੰਮੇਵਾਰੀ ਲੈਣਾ, ਛਾਤੀ ਠੋਕ ਕੇ ਮੀਡੀਆ ਸਾਹਮਣੇ ਕਹਿ ਰਿਹਾ, ਮੈਂ ਜ਼ਿੰਮੇਵਾਰੀ ਲੈਣਾ, ਲਿਆਓ ਜੇਸੀਬੀ।
ਲਿਆਓ ਲਿਆਓ ਜੀ, ਲਿਆਓ ਜਿੱਥੇ ਤੁਹਾਡੇ ਨਾਲ
ਫਿਰ ਉਹ ਗੱਲ, ਤੁਸੀਂ ਆਪਸ ਵਿੱਚ ਲੜਾਈ ਨਾ ਕਰੋ।
ਸਾਰੇ ਤੁਸੀਂ ਮਾਈਕ ਛੱਡੋ, ਪਿੰਡ ਵਾਲਿਆਂ ਨੂੰ ਮਾਈਕ ਉਹਨਾਂ ਨੂੰ ਫੈਸਲਾ ਲੈਣ ਦਿਓ।
ਬੋਲੇ ਸੋ ਨਿਹਾਲ। ਸਾਧ ਸੰਗਤ ਜੀਓ, ਆਪ ਜੀ ਦੀ ਭਾਵਨਾ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ। ਸਾਰੇ ਸਿੱਖਾਂ ਨੂੰ ਜਿਹੜਾ ਹੈ ਇਹ ਰੋਸ ਹੈ ਜੋ ਸਾਡੇ ਨਾਲ ਭਾਣਾ ਵਾਪਰਿਆ ਹੈ। ਹਰ ਇੱਕ ਵੀਰ ਦੇ, ਭੈਣ ਦੇ, ਬਜ਼ੁਰਗ ਦੇ ਜਿਹੜੇ ਦਿਲ ਦੇ ਅੰਦਰ ਜਿਹੜਾ ਹੈ ਦੁੱਖ ਹੈ। ਅਸੀਂ ਇਹ ਵੀ ਫੈਸਲਾ ਲਿਆ ਹੈ, ਅਸੀਂ ਜਿਸ ਟਾਈਮ ਦਾ ਸਾਨੂੰ ਇਹ ਪਤਾ ਚੱਲਿਆ ਹੈ, ਅਸੀਂ ਇੱਥੇ ਪਹੁੰਚੇ ਹਾਂ। ਸਾਰੇ ਜਿਹੜੇ ਸਾਡੇ ਦੇ ਨਗਰ ਦੇ ਪਤਵੰਤੇ ਸੱਜਣ ਹਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਵੀ ਪਤਾ ਲੱਗਾ, ਫੋਨ ਰਾਹੀਂ ਅਸੀਂ ਦੱਸਿਆ, ਉਹ ਇੱਥੇ ਪਹੁੰਚੇ ਹਨ। ਪਹਿਲਾਂ ਅਸੀਂ ਗੁਰੂ ਸਾਹਿਬ ਦੀ ਇੱਥੇ ਸਾ- ਸੇਵਾ ਸੰਭਾਲ ਕੀਤੀ ਹੈ। ਜੋ ਜਿਹੜੀ ਅੱਗ ਲੱਗੀ ਸੀ, ਉਹ ਅਸੀਂ ਜਿਹੜੀ ਉਹ ਪਹਿਲਾਂ ਸੇਵਾ ਸੰਭਾਲ ਕੀਤੀ। ਪਹਿਲਾਂ ਇੱਧਰ ਅਸੀਂ ਦੇਖਿਆ, ਫਿਰ ਅਸੀਂ ਤਕਰੀਬਨ ਕੋਈ ਸਾਢੇ ਤਿੰਨ ਵਜੇ ਅਸੀਂ ਉਹਦੇ ਘਰ ਗਏ ਹਾਂ। ਪਹਿਲਾਂ ਉਹਨੂੰ ਉੱਥੋਂ ਪਕੜਨਾ ਚਾਹੁੰਦੇ ਸੀ, ਲੇਕਿਨ ਉਹ ਸਾਨੂੰ ਘਰ ਦੇ ਵਿੱਚ ਨਹੀਂ ਮਿਲਿਆ। ਅਸੀਂ ਸਾਰੇ ਹੀ ਉਹਦਾ ਜਿਹੜਾ ਡੇਰਾ ਬਣਾਇਆ ਉਹਨੇ, ਉਹ ਸਾਰਾ ਹੀ ਪੁੱਟ ਕੇ ਉਖਾੜਿਆ। ਬਾਕੀ ਰਹੀ ਗੱਲ ਜਿਹੜੀ ਉਹਦੀ ਜੇਸੀਬੀ ਦੀ, ਅਸੀਂ ਜੇਸੀਬੀ ਨੂੰ ਵੀ ਹੁਕਮ ਦੇ ਦਿੱਤਾ ਵੀ ਉਹ ਜਿਹੜੀ ਉਹਦਾ ਡੇਰਾ ਬਾਦ ਜਿਹੜਾ ਉਹ ਅਹ, ਖਤਮ ਕੀਤਾ। ਸੰਗਤ ਦਾ ਹੁਕਮ ਹੈ ਕਿ ਮਕਾਨ ਜਿਹੜਾ ਪੂਰਾ ਕਰਾਇਆ ਜਾਏਗਾ ਤੇ ਕਰਾਇਆ ਜਾਏਗਾ। ਸੋ ਸਾਰੇ
ਬੰਦੇ ਵੀ ਇਹਨੇ ਸਾਡੇ ਪਿਓ ਨੂੰ ਸਾੜਿਆ ਓਏ।
ਬਾਕੀ ਜਿਹੜੀ ਗੱਲ ਸਾਡੇ ਨਾਲ ਵਾਪਰੀ ਹੈ, ਸਾਡੇ ਪਿਤਾ ਦੇ ਨਾਲ ਵਾਪਰੀ ਵਾਪਰੀ ਹੈ, ਸਾਨੂੰ ਸਾਰਿਆਂ ਨੂੰ ਹੀ ਪਤਾ, ਦੁੱਖ ਦਾ ਸਾਰੇ ਦੇ ਹਿਰਦੇ ਸਾਰਿਆਂ ਦੇ ਹਿਰਦੇ ਜਿਹੜੇ ਬਲੂੰਦਰੇ ਗਏ ਹਨ। ਤੇ ਅਸੀਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਇਕਜੁੱਟ ਹੋਣ ਦਾ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ। ਆਪਣਾ ਬੜਾ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ ਸਾਰੀ ਹੀ ਸੰਗ ਨਗਰ ਤੇ ਉਹਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ, ਨਹੀਂ ਤੇ ਹੁਕਮ ਹੁਕਮ ਉਮਰ ਕੈਦ ਜਿਹੜੀ ਆ ਉਹ ਚਾਹੀਦੀ ਹੈ। ਔਰ ਉਹ ਨਹੀਂ ਤੇ ਨਹੀਂ ਤੇ ਜਿਹੜਾ ਸਾਡੇ ਹਵਾਲੇ ਕੀਤਾ ਜਾਏ, ਅਸੀਂ ਉਹਦੇ ਨਾਲ ਜਿਹੜੀ ਕਾਰਵਾਈ ਬਣਦੀ ਆ ਉਹ ਕਰਾਂਗੇ। ਸੋ ਇਹ ਬਾਕੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਬੜੇ ਪਿਆਰ ਤੇ ਸਤਿਕਾਰ ਨਾਲ ਆਪ ਜੀ ਨੇ ਸਾਰਿਆਂ ਦੇ ਹੀ ਵਿਊ ਜਿਹੜੇ ਉਹ ਸਰਵਣ ਕਰਨੇ ਨੇ, ਜੋ ਸਾਡੇ ਪਤਵੰਤੇ ਸੱਜਣ ਬਾਹਰ ਤੋਂ ਵੀ ਆਏ ਹਨ, ਤੇ ਅਸੀਂ ਸਾਰਿਆਂ ਨੇ ਹੀ ਜਿਹੜਾ ਉਹਨਾਂ ਦੇ ਸਾਰਿਆਂ ਦੇ ਵਿਚਾਰ ਸੁਣ ਕੇ ਫਿਰ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਕਰਨੇ ਆ। ਔਰ ਉਹ ਅਸੀਂ ਸਾਰੀ ਜਿਹੜੀ ਕਾਰਵਾਈ ਹੈ ਉਹ ਅਸੀਂ ਆਪ ਸਾਰਿਆਂ ਦੇ ਹੀ ਸਹਿਯੋਗ ਦੇ ਨਾਲ ਉਹ ਕਰਾਂਗੇ ਅੱਗੇ। ਔਰ ਜਿਹੜਾ ਉਹ ਫੈਸਲਾ ਉਹ ਇੱਥੇ ਹੀ ਬੈਠ ਕੇ ਜਿਹੜਾ ਉਹ ਲਿੱਤਾ ਜਾਵੇਗਾ।
ਕਿਹੜਾ ਬਾਰ-ਬਾਰ ਫੈਸਲਾ ਲੈਣਾ ਉਹਨਾਂ ਨੇ? ਆਪ ਉਹਨਾਂ ਨੂੰ ਤੁਸੀਂ ਇੱਥੋਂ ਉੱਠ ਕੇ ਟੁਰ ਗਏ ਨਾ, ਬਾਅਦ ਦਾ ਕੁਛ ਨਹੀਂ ਹੋਣਾ। ਨਹੀਂ ਜਾਣਾ, ਨਹੀਂ ਜਾਣਾ। ਇਸ ਤੋਂ ਵੱਡੀ ਇਸ ਤੋਂ ਵੱਡੀ ਗੱਲ ਹੈ ਕਿਹੜੀ ਹੈ? ਮਾਂ ਪਿਓ ਬੰਦਾ ਮਰਦਾ ਭੁੱਲ ਜਾਂਦਾ ਬੰਦਾ, ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾ ਛੱਡੀ ਹੈ। ਇਸ ਤੋਂ ਵੱਡੀ ਕਾਰਵਾਈ ਕਿਹੜੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਬਿੱਲਾ ਸਾਡਾ ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾ ਕੇ ਫਰਾਰ ਹੋ ਗਿਆ ਤੇ ਸਾਡੀ ਕਮੇਟੀ ਸੁੱਤੀ ਪਈ ਹੈ। ਅੱਗੇ ਉਹ ਉਹਦੇ ਘਰ ਨੂੰ ਤੋੜ ਫੋੜ ਕੇ ਨਸ਼ਟ ਕਰ ਦੋ। ਇਹ ਕਮੇਟੀ ਦਾ ਕੰਮ ਹੈ, ਕਮੇਟੀ ਨੂੰ ਅੱਗੇ ਕਰੋ ਤੇ ਤੋੜੋ ਇਹਦੇ ਘਰ, ਇਹਦੇ ਘਰ ਕੋਈ ਚੀਜ਼ ਨਾ ਛੱਡੋ, ਬਿਲਕੁਲ ਨਸ਼ਟ ਕਰ ਦੋ। ਅਗਰ ਕਮੇਟੀ ਨਹੀਂ ਅੱਗੇ ਆਉਂਦੀ ਤੇ ਕਮੇਟੀ ਨੂੰ ਅੱਗ ਲਾ ਦਿਓ, ਇਹਨਾਂ ਨੂੰ ਅੱਗ ਲਾਓ ਤੇ ਅੱਗੇ ਕਰੋ ਇਹਨਾਂ ਨੂੰ ਸਾਰਿਆਂ ਨੂੰ। ਚਲੋ ਅਸੀਂ ਨਾਲ ਚੱਲਦੇ ਹਾਂ, ਚਲੋ ਸਾਰੇ ਤੁਹਾਡੇ ਨਾਲ ਅੱਗੇ ਚਲੋ, ਇਹਨਾਂ ਨੂੰ ਕਰੋ ਅੱਗੇ, ਕਰੋ ਅੱਗੇ ਉਹ ਕਮੇਟੀ ਦੇ ਤੋੜ ਫੋੜ ਕਰੋ। ਚਲੋ ਉਠੋ ਸਾਰੇ ਹੀ, ਪੰਜ ਪੰਜ ਇੱਟਾਂ ਲਿਆਓ, ਪੰਜ ਪੰਜ ਇੱਟਾਂ ਲਿਆਓ, ਤਾਂ ਇਹਦਾ ਘਰ ਨਸ਼ਟ ਕਰ ਦਿੰਦੇ ਅਸੀਂ। ਅੱਗੇ ਨਹੀਂ ਤੇ ਚਲੋ ਕਮੇਟੀ ਵਾਲਿਆਂ ਨੂੰ ਫੜ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਮਾਹੌਲ ਕੋਲਪੁਰ ਦੇ ਵਿੱਚ ਫਿਰ ਤੋਂ ਬਹੁਤ ਗਰਮ ਹੋ ਚੁੱਕਿਆ ਹੈ ਔਰ ਸੰਗਤ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ਼ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ। ਬਸ਼ਰਤੇ ਕਿ ਬੇਸ਼ੱਕ ਹਜੇ ਤੱਕ ਇਸ ਵੇਲੇ ਤੱਕ ਉਸ ਬੰਦੇ ਦੀ ਜਿਸ ਨੇ ਬੇਅਦਬੀ ਕੀਤੀ, ਅਗਨ ਭੇਟ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ, ਉਸ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਨਗਰੋਟਾ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਫਿਰ ਵੀ ਜਿਹੜਾ ਗੁੱਸਾ ਹੈ ਸੰਗਤ ਦਾ ਉਹ ਹਜੇ ਤੱਕ ਇੱਥੇ ਸਾਹਮਣੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਅ, ਸਾਰੀ ਸੰਗਤ ਜਿਹੜੀ ਹੈ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੀ ਹੋ ਚੁੱਕੀ ਹੈ। ਪੂਰੇ ਜੰਮੂ ਤੋਂ, ਕਠੂਆ ਤੋਂ, ਸਾਰੇ ਪਾਸੇ ਤੋਂ ਸੰਗਤ ਜਿਹੜੀ ਇੱਥੇ ਪਹੁੰਚ ਚੁੱਕੀ ਹੈ ਔਰ ਅ, ਲੋਕੀ ਜਿਹੜੇ ਨੇ ਉਹ ਇਸ ਵੇਲੇ ਬੜੇ ਹੀ ਜ਼ਿਆਦਾ ਰੋਸ਼ ਦੇ ਵਿੱਚ ਨੇ।
ਪੂਰਾ ਪਿੰਡ ਅੱਜ ਹੀ ਹੁਣੀ ਕੋਈ ਫੈਸਲਾ ਲਵੇ। ਜੇ ਕੋਈ ਪਿੰਡ 'ਚ ਗੈਰਤਮੰਦ ਸਿੰਘ ਹੈ, ਆਪਣੀ ਇੱਥੇ ਦੀ ਜਿਹੜੀ ਕਮੇਟੀ ਹੈ ਉਹ ਫੈਸਲਾ ਦੇਵੇ। ਜਿੰਨੀਆਂ ਵੀ ਜੇਸੀਬੀ ਟਰੈਕਟਰ ਹੈ, ਉਹ ਸਾਰੇ ਉਹਦੇ ਘਰ ਦੇ ਵਿੱਚ ਲਾ ਕੇ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ, ਤਾਂ ਕਿ ਪਤਾ ਚੱਲ ਜਾਏ ਕਿ ਜੰਮੂ ਗੁਰੂ ਦੇ ਹੁਕਮ ਦੇ ਵਿੱਚ ਪਾਣੀ ਦੇ ਵਿੱਚ ਮਰਨ ਨੂੰ ਤਿਆਰ ਹੈ। ਔਰ ਸੰਗਤ ਜੀ, ਜਿਹੜੇ ਡੇਰਿਆਂ ਨਾਲ ਜੁੜੇ ਲੋਕ ਹੈ, ਉਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਉਹਨਾਂ ਦਾ ਸਹਾਰਾ ਹੋਏਗਾ ਕੋਈ, ਔਰ ਸਾਡਾ ਇੱਕੋ ਹੀ ਸਹਾਰਾ ਗੁਰੂ ਗ੍ਰੰਥ ਸਾਹਿਬ ਸਾਹਿਬ, ਔਰ ਜਿਨ੍ਹਾਂ ਨੂੰ ਇਹਨਾਂ ਨੇ ਸਾੜ ਕੇ ਰੱਖ ਦਿੱਤਾ ਓਏ, ਔਰ ਉਸ ਬੰਦੇ ਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ। ਜੇ ਉਹਦਾ ਘਰ ਬਚ ਗਿਆ, ਅਸੀਂ ਕੋਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ ਓਏ, ਅਸੀਂ ਕੋਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ। ਹੁਣੇ ਹੀ ਫੈਸਲਾ ਲਓ, ਹੁਣੇ ਹੀ ਫੈਸਲਾ ਲਓ ਓਏ, ਹੁਣੇ ਹੀ ਕੋਈ ਫੈਸਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਫੈਸਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਇਹ ਸਾਰੀ ਸੰਗਤ ਦਾ ਫੈਸਲਾ ਹੈ। ਇਹਦੇ ਵਿੱਚ ਕੋਈ ਇੱਕ ਬੰਦਾ ਇਨਵੋਲਵ ਨਹੀਂ ਹੈ। ਇਹ ਸਾਰੀ ਸੰਗਤ, ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ, ਇਹ ਉਸ ਸੰਗਤ ਦਾ ਫੈਸਲਾ ਹੈ ਔਰ ਸੰਗਤ ਦੇ ਫੈਸਲੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਸੰਗਤ ਜੋ ਕਹੇਗੀ ਉਹੀ ਹੋਏਗਾ ਔਰ ਔਨ the spot ਹੋਏਗਾ। ਦੂਜਾ ਨੰਬਰ, ਜਿਹੜਾ ਬਿੱਲਾ ਅਰੈਸਟ ਕੀਤਾ ਹੈ, ਉਸ ਦੇ ਨਾਲ ਦੋ ਬੰਦੇ ਮੋਨੇ ਹੋਰ ਸੀ, ਠੀਕ ਹੈ, ਉਹ ਬੰਦੇ ਵੀ ਨਾਲ ਅਰੈਸਟ ਹੋਣੇ ਚਾਹੀਦੇ ਨੇ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ, ਜੇਕਰ ਉਹ ਵੀ ਬੰਦੇ ਨਾਲ ਅਰੈਸਟ ਨਹੀਂ ਹੁੰਦੇ ਤਾਂ ਅਸੀਂ ਨੈਸ਼ਨਲ ਹਾਈਵੇ ਵੀ ਬਲਾਕ ਕਰਾਂਗੇ ਔਰ ਉਸ ਦਾ ਘਰ ਦੇ ਨਾਲ ਜੋ ਹੋਏਗਾ ਉਹ ਤੇ ਹੋਣਾ ਹੀ ਹੋਣਾ ਹੈ। ਬਾਕੀ ਅਸੀਂ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਵੀ ਬਲਾਕ ਕਰਾਂਗੇ ਔਰ ਜਲਦੀ ਤੋਂ ਜਲਦੀ ਜਿਹੜਾ ਉਸ ਬੰਦੇ ਨੂੰ ਇੱਥੇ ਲਿਆਂਦਾ ਜਾਏ, ਉਹ ਇਸ ਪਿੰਡ ਦੇ ਵਿੱਚ ਲਿਆਂਦਾ ਜਾਏ, ਕਿਉਂਕਿ ਉਸਨੇ ਜੋ ਕੀਤਾ ਹੈ ਇਸ ਪਿੰਡ ਦੇ ਵਿੱਚ ਕੀਤਾ ਹੈ, ਉਹ ਉਸ ਨੂੰ ਸਜ਼ਾ ਵੀ ਇੱਥੇ ਹੀ ਮਿਲਣੀ ਚਾਹੀਦੀ ਹੈ। ਬਾਕੀ ਅਸੀਂ ਸਾਰੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਦੇ ਨਾਲ ਹਾਂ। ਤੁਹਾਡੀਆਂ ਭਾਵਨਾਵਾਂ ਅਸੀਂ ਸਮਝਦੇ ਹਾਂ। ਅਸੀਂ ਜੋ ਵੀ ਤੁਸੀਂ ਕਹੋਗੇ, ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹਾਂ। ਤੁਸੀਂ ਸਾਨੂੰ ਵੋਟ ਪਾ ਕੇ ਮੈਂਬਰ ਮੈਂਬਰ ਚੁਣੇ ਨੇ ਔਰ ਸਾਡਾ ਫਰਜ਼ ਬਣਦਾ ਹੈ ਤੁਹਾਡੇ ਨਾਲ ਖੜੇ ਹੋਣਾ।
ਤੁਸੀਂ ਦੇਖਿਆ ਕਿ ਇਸ ਵੇਲੇ ਮਾਹੌਲ ਜਿਹੜਾ ਹੈ, ਕਿਹਾ ਜਾ ਰਿਹਾ ਕਿ ਕੋਈ ਦੋ ਅਰੇ ਹੱਲਾ ਜਿਹੜਾ ਹੈ ਇੱਥੋਂ ਬੋਲ ਦਿੱਤਾ ਗਿਆ ਔਰ ਸੰਗਤ ਜਿਹੜੀ ਹੈ ਉਹ ਬੜੇ ਰੋਸ਼ ਦੇ ਵਿੱਚ। ਉਮੀਦ ਕਰਦੇ ਹਾਂ ਕਿ ਕੋਈ ਮੰਦਭਾਗੀ ਘਟਨਾ ਨਾ ਵਾਪਰੇ ਹੋਰ, ਅ, ਕਿਉਂਕਿ ਅੱਗੇ ਹੀ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਜਿਹੜਾ ਹੈ ਉਹ ਅਗਨ ਭੇਟ ਕੀਤਾ ਗਿਆ ਹੈ ਔਰ ਔਰ ਤੁਸੀਂ ਦੇਖ ਰਹੇ ਹੋ ਕਿ ਲੋਕੀ ਫਿਰ ਤੋਂ ਉਸ ਘਰ ਦੇ ਵਿੱਚ ਵੜ ਚੁੱਕੇ ਨੇ ਔਰ ਪੂਰਾ ਅ, ਸਾਹਮਣੇ ਹੀ ਤੁਸੀਂ ਦੇਖ ਰਹੇ ਹੋ ਕਿ ਘਰ ਹੈ ਔਰ ਉੱਥੇ ਤੋੜ-ਫੋੜ ਕੀਤੀ ਜਾ ਰਹੀ ਹੈ ਔਰ ਬਹੁਤ ਜ਼ਿਆਦਾ ਸੰਗਤ ਦੇ ਵਿੱਚ ਰੋਸ਼ ਔਰ ਸਾਰੀ ਸਾਰੀ ਜਿਹੜੀ ਪਬਲਿਕ ਹੈ ਉਹ ਉੱਥੇ ਉਸੇ ਘਰ ਵੱਲ ਨੂੰ ਦੌੜ ਰਹੀ ਹੈ ਔਰ ਪੁਲਿਸ ਵੀ ਇਸ ਵੇਲੇ ਬਿਲਕੁਲ ਹੀ ਨਾਕਾਮ ਸਮਝ ਰਹੀ ਹੈ, ਆਪਣੇ ਆਪ ਨੂੰ ਲਾਚਾਰ ਸਮਝ ਰਹੀ ਹੈ, ਕਿਉਂਕਿ ਹਾਲਾਤ ਇਸ ਵੇਲੇ ਇੰਨੇ ਮਾੜੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਦੂਰੋਂ ਹੀ ਤੁਹਾਨੂੰ ਤਸਵੀਰਾਂ ਦਿਖਾਈਏ, ਪਰ ਬੰਦ ਹੈ, ਬੰਦ ਹੈ ਯਾਰ, ਇਸ ਗੱਲ ਕਰਦੇ ਹੋ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਮਾਹੌਲ ਇਹ ਹੈ ਕਿ ਅਸੀਂ ਅੱਗੇ ਜਾ ਕੇ ਤਾਂ ਵੀਡੀਓ ਨਹੀਂ ਦਿਖਾਵਾਂਗੇ, ਪਰ ਸੰਗਤ ਜਿਹੜੀ ਹੈ ਇਸ ਵੇਲੇ ਤੁਸੀਂ ਦੇਖ ਰਹੇ ਹੋ ਇਸ
ਵੀਰੇ ਉੱਧਰ, ਵੀਰੇ, ਵੀਰੇ, ਉੱਧਰ ਨਹੀਂ ਬਣਾਣੀ, ਉੱਧਰ ਨਹੀਂ ਬਣਾਣੀ।
ਤਾਂ ਤੁਸੀਂ ਦੇਖ ਰਹੇ ਹੋ ਕਿ ਸੰਗਤ ਸਾਰੀ ਜਿਹੜੀ ਹੈ ਉਹ ਉਸ ਘਰ ਵੱਲ ਨੂੰ ਜਿਹੜਾ ਹੈ ਉਹ ਜਾ ਰਹੀ ਹੈ ਜਿਸ ਬੰਦੇ ਨੇ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅਗਨ ਭੇਟ ਕੀਤਾ। ਇੱਥੋਂ ਸਾਰੀ ਸੰਗਤ ਜਿਹੜੀ ਹੈ ਉਹ ਇੱਥੋਂ ਨਿਕਲ ਕੇ ਜਾ ਰਹੀ ਹੈ। ਬੰਦ ਹੈ ਜੀ। ਔਰ ਇਹ ਹੈ ਉਹ ਕੋਲਪੁਰ ਗੁਰਦੁਆਰਾ ਸਾਹਿਬ, ਜਿੱਥੇ ਕਿ ਤੁਹਾਨੂੰ ਦਸੀਏ ਕਿ ਅ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪਾਂ ਨੂੰ ਅਗਨ ਭੇਟ ਕੀਤਾ ਗਿਆ ਸੀ। ਤੋ ਜਿਹੜੀ ਅ, ਅਸੀਂ ਫਿਰ ਥੋੜੀ ਦੇਰ ਦੇ ਬਾਅਦ ਤੁਹਾਡੇ ਨਾਲ ਲਾਈਵ ਜ਼ਰੂਰ ਹੋਵਾਂਗੇ। ਫਿਲਹਾਲ ਅ, ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।